ਲਗਾਤਾਰ ਹੋ ਰਹੀ ਬਾਰਿਸ਼ ਨੇ ਹਰ ਪਾਸੇ ਤਬਾਹੀ ਮਚਾ ਦਿੱਤੀ ਹੈ ਤੇ ਉੱਥੇ ਜੇਕਰ ਗੱਲ ਅਸੀਂ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਵਿੱਚ ਕਈ ਥਾਵਾਂ ਪਾਣੀ ਦੇ ਕਾਰਨ ਡੁੱਬ ਗਈਆਂ ਨੇ। ਬਹੁਤ ਨੁਕਸਾਨ ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਪਠਾਨਕੋਟ ਦੀ ਚੱਕੀ ਨਦੀ ਰੇਲਵੇ ਪੁਲ ਨੂੰ ਨੁਕਸਾਨ ਪਹੁੰਚਾ ਰਹੀ ਹੈ ਤੇ ਉੱਥੇ ਹੀ ਦੂਜੇ ਪਾਸੇ ਚੱਕੀ ਨਦੀ ਪਠਾਨਕੋਟ ਨੈਸ਼ਨਲ ਹਾਈਵੇ ਜਿਹੜਾ ਹੈ ਉਸ ਤੇ ਇੱਕ ਪੁਰਾਣੇ ਪੁਲ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਚੁੱਕੀ ਹੈ, ਜਿਸ ਕਾਰਨ ਪੁਲ ਨੂੰ ਨੁਕਸਾਨ ਜਿਹੜਾ ਪਹੁੰਚਿਆ, ਜਿਸ ਨੂੰ ਦੇਖਦੇ ਹੋਏ ਪਠਾਨਕੋਟ ਪ੍ਰਸ਼ਾਸਨ ਵੱਲੋਂ ਚੱਕੀ ਪੁਲ ਤੇ ਬਣੇ ਨਵੇਂ ਪੁਲ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਜਿਸ ਕਾਰਨ ਪਠਾਨਕੋਟ ਅ, ਜਲੰਧਰ ਨੈਸ਼ਨਲ ਹਾਈਵੇ ਨੂੰ ਇੱਕ ਪਾਸੇ ਤੋਂ ਬੰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਪਠਾਨਕੋਟ ਤੋਂ ਜਲੰਧਰ ਜਾਣ ਵਾਲੀ ਸੜਕ ਜਿਹੜੀ ਹੈ ਬੰਦ ਹੋ ਚੁੱਕੀ ਹੈ। ਤੇ ਇੱਥੇ ਦੱਸ ਦਈਏ, ਇਸੇ ਕਾਰਨ ਵਾਹਨਾਂ ਦੀ ਲੰਬੀ ਕਤਾਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਉੱਥੇ ਹੀ ਦੱਸ ਦਈਏ, ਰਸਤਾ ਵੀ ਜਿਹੜਾ ਉਹ ਬਦਲ ਦਿੱਤਾ ਗਿਆ ਹੈ। ਜੇਕਰ ਕੋਈ ਜਲੰਧਰ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਗੁਰਦਾਸਪੁਰ ਰਾਹੀਂ ਜਾਣਾ ਪਵੇਗਾ। ਜਲੰਧਰ ਤੋਂ ਪਠਾਨਕੋਟ ਜਾਣ ਵਾਲੀ ਸੜਕ ਹਜੇ ਵੀ ਖੁੱਲੀ ਹੈ। ਤੇ ਉੱਥੇ ਹੀ ਇਸ ਤੋਂ ਇਲਾਵਾ ਪਠਾਨਕੋਟ ਦੇ ਪਿੰਡ ਮਾਨਵਾਲ ਵਿੱਚ ਖੱਡ ਵਿੱਚ ਪਾਣੀ ਦੀ ਕੁਦਰਤੀ ਆਫਤ ਕਾਰਨ ਇੱਕ ਘਰ ਪੂਰੀ ਤਰ੍ਹਾਂ ਦੇ ਨਾਲ ਟੁੱਟ ਕੇ ਪਾਣੀ ਦੇ ਵਿੱਚ ਡੁੱਬ ਗਿਆ, ਜਿਸ ਦੀ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਇੰਚਾਰਜ ਮਨਦੀਪ ਨੇ ਦੱਸਿਆ ਕਿ ਚੱਕੀ ਨਦੀ ਦੀ ਲਪੇਟ ਵਿੱਚ ਆਉਣ ਵਾਲਾ ਪੁਰਾਣਾ ਪੁਲ ਬੰਦ ਹੋ ਗਿਆ ਹੈ, ਜਿਸ ਕਾਰਨ ਦੋ ਨਵੇਂ ਪੁਲ ਜਿਹੜੇ ਨੇ ਅ, ਆਪਸ ਦੇ ਵਿੱਚ ਜਿਹੜਾ ਦੋ ਬਣੇ ਪੁਲਾਂ ਨੂੰ ਜਿਹੜਾ ਆਪਸ ਦੇ ਵਿੱਚ ਇੱਕ ਤਰਫੋਂ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਹੈ, ਜਿਸ ਕਾਰਨ ਪਠਾਨਕੋਟ ਤੋਂ ਜਲੰਧਰ ਜਾਣ ਵਾਲਾ ਰਾਸ਼ਟਰੀ ਮਾਰਗ ਜਿਹੜਾ ਹੈ ਉਹ ਬੰਦ ਹੋ ਗਿਆ ਹੈ, ਜਦੋਂ ਕਿ ਜਲੰਧਰ ਤੋਂ ਪਠਾਨਕੋਟ ਜਾਣ ਵਾਲਾ ਰਸਤਾ ਚੱਲ ਰਿਹਾ ਹੈ। ਇਸ ਵੇਲੇ ਪਠਾਨਕੋਟ ਤੋਂ ਜਲੰਧਰ ਜਾਣ ਵਾਲਾ ਰਸਤਾ ਜਿਹੜਾ ਹੈ ਉਹ ਵੀ ਬਦਲ ਦਿੱਤਾ ਗਿਆ ਹੈ।
ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਜਿਹੜੇ ਤਿੰਨ ਚਾਰ ਦਿਨਾਂ ਤੋਂ ਬਾਰਿਸ਼ ਲਗਾਤਾਰ ਪੈਣ ਡਈ ਹੈ, ਜਿਹਦੇ ਕਰਕੇ ਚੱਕੀ ਦਰਿਆ ਵਿੱਚ ਵੀ ਪਾਣੀ ਦਾ ਕਾਫੀ ਵਹਾਅ ਜਿਹੜਾ ਸੀਗਾ ਤੇਜ਼ ਹੋ ਗਿਆ ਸੀਗਾ ਤੇ ਜਲ ਸਤਰ ਕਾਫੀ ਵਧ ਗਿਆ ਸੀਗਾ, ਜਿਹਦੇ ਕਰਕੇ ਇੱਕ ਕੌਸ਼ਨਰੀ ਤੌਰ ਤੇ ਕਿ ਮਤਲਬ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ, ਜਿਹਦੇ ਕਰਕੇ ਇੱਕ ਤਰਫ ਹੀ ਟ੍ਰੈਫਿਕ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾਂਦੀ ਉਹ ਬੰਦ ਕੀਤੀ ਗਈ ਸੀਗੀ ਤੇ ਦੂਸਰੇ ਪਾਸੋਂ ਜਿਹੜੀ ਇੱਧਰੋਂ ਆਉਣ ਡਈ ਹੈ ਪਠਾਨਕੋਟ ਨੂੰ, ਉਹਦੇ ਲਈ ਹਿਮਾਚਲ ਪੁਲਿਸ ਨਾਲ ਤਾਲਮੇਲ ਕੀਤਾ ਜਾ ਰਿਹਾ।
ਤੇ ਕੋਈ ਪੁਲ ਦਾ ਵੀ ਨੁਕਸਾਨ ਹੋਇਆ ਹੈ?
ਜਿਹੜਾ ਇੱਕ ਪੁਰਾਣਾ ਪੁਲ ਹੈਗਾ ਇੱਥੇ, ਜਦੋਂ ਕਿ ਫੋਰ ਲੇਨ ਨਹੀਂ ਸੀ ਬਣਿਆ ਪੁਲ, ਰੋਡ ਨਹੀਂ ਸੀ ਬਣਿਆ, ਉਹਦਾ ਪੁਰਾਣਾ ਪੁਲ ਸੀ ਜਿਹੜਾ ਉਹ ਡੈਮੇਜ ਹੋਇਆ ਹੈ।
ਤੇ ਲੋਕਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ?
ਆਪ ਜੀ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਤਾਂ ਹੌਸਲਾ ਰੱਖਣ ਇਹੋ ਜਿਹੇ ਟਾਈਮ ਤੇ, ਪੁਲਿਸ ਦਾ ਸਾਥ ਦੇਣ ਤੇ ਬਿਨਾਂ ਵਜ੍ਹਾ ਘਰੋਂ ਬਾਹਰ ਨਾ ਨਿਕਲਣ।
ਟ੍ਰੈਫਿਕ ਕਿੱਧਰ ਨੂੰ ਡਾਇਵਰਟ ਕੀਤਾ ਗਿਆ ਸਰ?
ਆ ਜਿਹੜੀ ਟ੍ਰੈਫਿਕ ਤਾਂ ਜਿਹੜੀ ਜਾਣੀ ਸੀ ਕਹਿੰਦੇ ਆ ਜਲੰਧਰ ਨੂੰ ਪਠਾਨਕੋਟ ਤੋਂ, ਇੱਧਰੋਂ ਵਾਪਿਸ ਜਾ ਰਹੀ ਹੈ ਕਹਿੰਦੇ ਆ ਆਪਣੇ ਸਰਨੇ ਤੋਂ ਹੋਏ ਗੁਰਦਾਸਪੁਰ ਨੂੰ ਜਾ ਕੇ ਤੇ ਉੱਧਰੋਂ ਮਕੀਰੀ ਨੂੰ ਨਿਕਲਦੀ ਟ੍ਰੈਫਿਕ, ਉੱਧਰੋਂ ਡਾਇਵਰਟ ਕੀਤੀ ਗਈ ਹੈ।
ਤੇ ਜਿਹੜੇ ਹਿਮਾਚਲ ਜਾਣ ਵਾਲੇ ਆ?
ਹਿਮਾਚਲ ਜਾਣ ਵਾਲਿਆਂ ਨੂੰ ਉੱਥੋਂ ਕੰਡਵਾਲ, ਵਾਇਆ ਕੰਡਵਾਲ ਜਾ ਰਹੇ ਨੇ ਜੀ।